ਕਰੋ ਲੋਕ ਕੋਈ ਨੁਕਤਾ ਚੁਣਦੇ ਕਿ ਕਿਹਦਾ ਨਾਂ ਲੈਣ ਹੈ ਹੈ ਵੀ ਇਹ ਅਬ ਵੇਖੋ ਇਹ ਕੋਈ ਫਿਲਮੀ ਸੀਨ ਨਹੀਂ ਹੈ ਬਲਕਿ ਅਸਲ ਦੇ ਵਿੱਚ ਇਸ ਫਿਲਮੀ ਸਟਾਈਲ ਦੇ ਵਿੱਚ ਲੁਟੇਰਿਆਂ ਦੇ ਬਲਦੂ ਮਹਿਲਾ ਜੋ ਕਿ ਆਪਣੇ ਘਰ ਦੇ ਬਾਹਰ ਬੈਠੀ ਹੁੰਦੀ ਉਸ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਕੰਦੀਆਂ ਵਾਲੀਆਂ ਖੋ ਕੇ ਇਥੋਂ ਰਫੂ ਚੱਕਰ ਹੋ ਗਏ ਨੇ ਇਹ ਤਸਵੀਰਾਂ ਲੁਧਿਆਣਾ ਦੇ ਰਣਜੀਤ ਪਾਰਕ ਦੇ ਨਜ਼ਦੀਕ ਸ਼ਿੰਗਾਰ ਸਿਨੇਮਾ ਦੇ ਨੇੜੇ ਨਹੀਂ ਸਾਹਮਣੇ ਆਈਆਂ ਨੇ ਜਿੱਥੇ ਬਦਮਾਸ਼ਾਂ ਦੇ ਵੱਲੋਂ ਮਹਿਲਾ ਦੀਆਂ ਵਾਲੀਆਂ ਛਪਟੀਆਂ ਗਈਆਂ ਨੇ ਤੇ ਮੌਕੇ ਤੋਂ ਫਰਾਰ ਹੋ ਗਏ ਨੇ ਮਹਿਲਾ ਨੇ ਕਾਫੀ ਸ਼ੋਰ ਮਚਾਇਆ ਪਰ ਬਦਮਾਸ਼ ਫੜੇ ਨਹੀਂ ਗਏ ਹਾਲਾਂਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਗਲੀ ਦੇ ਵਿੱਚ ਬੈਠ ਕੇ ਮਹਿਲਾਵਾਂ ਗੱਲਬਾਤ ਕਰ ਰਹੀਆਂ ਸਨ ਕਿ ਇਸੇ ਦਰਮਿਆਨ ਐਕਟਿਵਾ ਤੇ ਸਵਾਰ ਹੋ ਕੇ ਆਏ ਨਾ ਬਦਮਾਸ਼ਾਂ ਦੇ ਵੱਲੋਂ ਵਾਲੀਆਂ ਚਾਪਟਲੀਆਂ ਗਈਆਂ ਨੇ ਦੱਸਿਆ ਜਾ ਰਿਹਾ ਹੈ ਕਿ ਅਕਸਰ ਹੀ ਮਹਿਲਾ ਜਿਹੜੀ ਗੁਆਂਢ ਦੀਆਂ ਮਹਿਲਾਵਾਂ ਦੇ ਨਾਲ ਕੁਰਸੀ ਢਾਕੇ ਗਲੀ ਦੇ ਵਿੱਚ ਬੈਠ ਜਾਂਦੀ ਸੀ ਤੇ ਗੱਲਾਂ ਬਾਤਾਂ ਕਰਦੇ ਸਨ ਤੇ ਇਸੇ ਦਰਮਿਆਨ ਇਹਨਾਂ ਸਨੇਚਰਜ਼ ਦੇ ਵੱਲੋਂ ਲਾਹਾ ਲੈਂਦਿਆਂ ਹੋਇਆਂ ਮਹਿਲਾ ਦੀਆਂ ਵਾਲੀਆਂ ਚਾਪਟਲੀਆਂ ਗਈਆਂ ਨੇ ਕਾਫੀ ਰੋਲਾ ਪਾਇਆ ਗਿਆ ਪਰ ਇਹ ਬਦਮਾਸ਼ ਹੱਥ ਨਹੀਂ ਆਏ ਨੇ ਹਾਲਾਂਕਿ ਇਹਨਾਂ ਤਸਵੀਰਾਂ ਨੂੰ ਵੇਖ ਕੇ ਇਹ ਜ਼ਰੂਰ ਲੱਗ ਰਿਹਾ ਹੋਣਾ ਕਿ ਸ਼ਾਇਦ ਇਹ ਕਿਸੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੋਵੇ ਕਰੋ ਬੇਟਾ ਉਹ ਦੇਖੋ ਰੋ ਪਤਾ ਇਹ ਐਸੋ चलाने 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 लाग लाग, लाग।